ਕਰਮਤਾਰਨ ਪੁਲਿਸ ਵੱਲੋਂ ਬੀਤੇ ਦਿਨੀ ਸਰਹਾਲੀ ਮੰਡ ਵਿੱਚ ਨੌਜਵਾਨ ਦਾ ਕਿੱਟਾ ਮਾਰ ਕੇ ਕਤਲ ਕਰਨ ਵਾਲੇ ਤਿੰਨ ਮੁੱਖ ਦੋਸ਼ੀਆਂ ਨੂੰ 24 ਘੰਟਿਆਂ ਵਿੱਚ ਗ੍ਰਿਫਤਾਰ ਕਰਕੇ ਇਸ ਕਤਲ ਦੀ ਗੁੱਥੀ ਨੂੰ ਸਲਝਾ ਲਿਆ ਹੈ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਦੋਸ਼ੀਆਂ ਵਿੱਚ ਪਿੱਖੀਵੰਡ ਵਾਸੀ ਵੀ ਦੱਸੇ ਜਾ ਰਹੇ ਹਨ। ਸਤਿ ਸ਼੍ਰੀ ਅਕਾਲ ਜੀ। ਆ ਵਿੰਡ ਸਰਹਾਲੀ ਵਿਖੇ ਜਿਹੜਾ ਇੱਕ ਨੌਜਵਾਨ ਦਾ ਜੁਵਨਾਈਲ ਦਾ ਕਤਲ ਹੋਇਆ ਸੀਗਾ ਤਾਂ ਉਸ ਨੂੰ ਟ੍ਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਤੋਂ ਐਸਐਚਓਜ਼ ਦੇ 팀 ਨੇ ਬੜਾ ਅੱਛਾ ਕੰਮ ਕੀਤਾ 24 ਘੰਟੇ ਦੇ ਅੰਦਰ ਵਾਰਦਾਤ ਨੂੰ ਟ੍ਰੇਸ ਕਰ ਲਿਆ ਤੇ ਦੇ ਦੋਸ਼ੀ ਸੀਰੀ ਨੂੰ ਗ੍ਰਿਫਤਾਰ ਕਰ ਲਿਆ ਸੋ ਇਸ ਦੇ ਵਿੱਚ ਬਜਰਨਜੀ ਸ਼ੇਸੀ ਜਿਹੜੀ ਐਫਆਈਆਰ ਦਰਜ ਹੋਈ ਸੀਗੀ 73 ਨੰਬਰ 17625 ਨੂੰ ਦਰਜ ਹੋਈ ਸੀਗੀ ਇਸ ਦੇ ਵਿੱਚ ਇੱਕ ਜੁਵਨਾਈਲ ਜਿੱਦੀ ਉਮਰ ਲਗਭਗ 16 ਸਾਲ ਸੀਗੀ ਉਹਦਾ ਕੁਝ ਵਿਕਤੀਆਂ ਨੇ ਜਿਹੜਾ ਹੈਗਾ ਕਿਰਚਾਂ ਦੇ ਨਾਲ ਵਾਰ ਕਰਕੇ ਸਰਹੜੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ ਸੋ ਇਹਦੀ ਵਜ੍ਹਾ ਰਣਜੀਤ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਨਾਲ ਖਾਲਸਾ ਸਕੂਲ ਚ ਦਸਵੀਂ ਕਲਾਸ ਚ ਪੜ੍ਹਦੇ ਸੀਗੇ ਇਕੱਠੇ ਉਦੋਂ ਰਣਜੀਤ ਜਲਦੀ ਸੀਗੀ ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਫਰੈਂਡ ਰਣਜੀਤ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ ਸੋ ਇਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਅਡਲਟ ਹੋਇਆ ਹੈ ਦੋ ਇਹਦੇ ਵਿੱਚ ਹਲੇ ਵੀ ਜੁਵਨਾਈਲ ਹੈਗੇ ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ ਜਿਹੜਾ ਤੀਜਾ ਹੈ ਹੈਗਾ ਉਹ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ ਜਿਹੜਾ ਕਿ ਪੀਕੀਪਿੰਡ ਦਾ ਰਹਿਣ ਵਾਲਾ ਹੈਗਾ ਸੋ ਇਹਨਾਂ ਕੋਲੋਂ ਅਸੀਂ ਇੱਕ ਵਾਰਦਾਤ ਦੇ ਵਿੱਚ ਵੱਚੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ ਔਰ ਜਿਹੜਾ ਵਕਤਿਆ ਸੀ ਉਹ ਅਸੀਂ ਬਰਾਮਦ ਕੀਤਾ ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੇਸਟ ਜਿਹੜੀ ਹੈਗੀ ਐ ਇਹਨਾਂ ਨੇ ਅੱਜ ਜਿਹੜੀ ਹੈਗੀ ਅਰੇਸਟ ਇਹਨਾਂ ਦੀ ਪਾਈ ਹੈ ਸਰ ਤੁਹਾਨੂੰ ਲੱਗਾ ਜੀ ਇੰਨੀ ਕੀ ਨੋਬਤ ਆ ਗਈ ਕਿ ਇਹਨਾਂ ਨੂੰ ਅਰੇਸਟ ਅੱਜ ਕੀਤਾ ਹੈ ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਦੇ ਦੁਗਾਈ ਨਾਲ ਪੁਸ਼ਕਿਸ਼ ਕਰਾਂਗੇ ਤੱਕ ਪਰ ਮਾੜਾ ਲੱਗਾ ਸਰ ਪਲੇਅਰ ਸੀ ਹਾਂਜੀ ਉਹ ਪਲੇਅਰ ਸੀ ਦਾ ਅਕੈਡਮੀ ਚ ਸੀ ਸਰ ਇਹਨਾਂ ਨੂੰ ਹੁਣ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅੱਜ ਜੀ ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ ਕਿ ਬੈਕਗ੍ਰਾਉਂਡ ਲੈ ਕਿੱਥੋਂ ਹੀ ਕਿਰਚਨ ਲਾਇ ਸੀ ਕਿ

ਉਹੀ ਮੈਂ ਕਹਿ ਰਿਹਾ ਦੋ ਤਿੰਨ ਐਂਗਲਸ ਹੈਗੇ ਜਿਹੜੇ ਅਸੀਂ ਐਕਸਪਲੋਰ ਕਰਾਂਗੇ